ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਸੋਹਲ ਡੇਅਰੀ ਫਾਰਮ ਤੋਂ। ਅੱਜ ਆਪਾਂ ਖੜੇ ਜੀ ਪਿੰਡ ਸੋਹਲ ਵਿੱਚ। ਸੋ ਇਹ ਸਾਡੇ ਨਾਲ ਵੀਰ ਹੈ ਗੁਰਸਾਹਿਬ ਸਿੰਘ, ਆਓ ਮਾੜਾ ਗਾੜੀ ਆਓ। ਤੇ ਅਸੀਂ ਨਾ ਮਤਲਬ ਵੀਰ ਜੀ ਦੀ ਵੀਡੀਓ ਬਣਾਈ ਸੀ ਤੇ ਕੁਝ ਵੀਡੀਓ ਮਤਲਬ ਵੇਖ ਕੇ ਦਾ ਆਪਣੇ ਵੀਰ ਲੈਣ ਆਏ ਆ, ਘਰਿਆਲੇ ਤੋਂ ਆਏ ਆ।
ਆ ਲਓ ਵੀਰ ਜੀ, ਆਹ ਵੀਰ ਘਰਿਆਲੇ ਤੋਂ ਆਏ ਵੀਰ ਜੀ, ਤੇ ਇੱਕ ਮੈਂਹ ਦਾ ਸੌਦਾ ਹੈ ਵੀਰ ਜੀ, ਆ ਮੈਂਹ ਵੀਰਾਂ ਨੇ ਲਈ ਆ। ਤੇ ਬਹੁਤ ਵਧੀਆ ਵੀਰਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਵੀਡੀਓ ਡੰਗਰ ਆਪਣੇ ਵੇਖਦਾ ਜੋ।
ਤੇ ਦੂਜਾ ਆਪਾਂ ਇਹ ਕਹਿਣਾ ਚਾਹੁੰਦੇ ਆ, ਇੱਕ ਨਾ ਤੁਹਾਡੇ ਵਾਸਤੇ ਮਤਲਬ ਬਹੁਤ ਵਧੀਆ ਆਫਰ ਆ ਕਿ ਇੱਕ ਮਹੀਨੇ ਵਾਸਤੇ ਆਪਾਂ ਲਗਾਤਾਰ ਫ੍ਰੀ ਵੀਡੀਓ ਪਾਵਾਂਗੇ। ਉਹਦੇ ਵਾਸਤੇ ਆਪਾਂ ਕੋਈ ਵੀ ਚਾਰਜ ਨਹੀਂ ਲਵਾਂਗੇ, ਕੋਈ ਪੈਸਾ ਨਹੀਂ ਲਵਾਂਗੇ। ਬਸ ਜਿਹੜਾ ਸਾਡੇ ਕੋਲ ਲਾਗੇ ਬੰਨੇ ਦਾ ਏਰੀਆ ਦਾ ਹੈਗਾ ਵਾ, ਸਿਰਫ ਤੇਲ ਖਰਚਾ ਲਵਾਂਗੇ ਉਹਦੇ ਕੋਲ ਆਉਣ ਜਾਣ ਦਾ, ਹੋਰ ਕੋਈ ਖਰਚਾ ਨਹੀਂ ਲਵਾਂਗੇ।
ਇੱਕ ਮਹੀਨੇ ਤੱਕ ਆਫਰ ਦੇ ਦਈਏ ਨਾ?
ਹਾਂ ਹਾਂ, ਤੁਸੀਂ ਬੋਲੋ।
ਇੱਕ ਮਹੀਨੇ ਤੱਕ ਆਫਰ ਵੀਰ ਜੀ ਦੇ ਦੇ ਦਾਂਗੇ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। ਤੇ ਆ ਵੇਖੋ ਵੀਰ ਜੀ ਨੇ ਕਿੱਡੀ ਦੂਰੋਂ ਆਏ ਮੱਝ ਲੈਣ, ਆਪਣੀ ਵੀਡੀਓ ਦੇ ਵਿੱਚ ਆਏ ਆ,
ਵੀਰ ਜੀ ਘਰਿਆਲੇ ਆਏ
ਵੀਰ ਜੀ ਕਿੱਥੋਂ ਵੀਰ ਜੀ ਆਏ ਜੇ?
ਵੇਖਣਾ।
ਘਰਿਆਲੇ ਤੋਂ ਆਏ ਹਾਂਜੀ।
ਇਹ ਵੀਡੀਓ ਵੇਖ ਕੇ ਆਏ?
ਵੀਡੀਓ ਵੇਖ, ਹਾਂਜੀ, ਵੀਡੀਓ ਵੇਖ।
ਇਹ ਵੀਰ ਜੀ ਵੀਡੀਓ ਵੇਖ ਕੇ ਆਏ ਨੇ ਘਰਿਆਲੇ ਤੋਂ।
ਇਹਨਾਂ ਤੋਕੜ ਗੱਭਣ ਮੈਂਹ ਦਾ ਸੌਦਾ ਕੀਤਾ ਅੱਜ।
ਹਾਂਜੀ।
ਤੇ ਚਲੋ ਮੈਂ ਬਿਲਕੁਲ ਸਾਫ ਸੁਥਰੀ ਲਈ ਵੀਰਾਂ ਨੇ।
ਤੇ ਇਹ ਦੱਸ ਦਿਓ ਮਾੜਾ ਜਿਹਾ ਵੀਰ ਤੋਂ ਇਦਾਂ ਲਈ ਆ।
ਹਾਂਜੀ, ਆ ਵੀਰ ਤੋਂ ਮੱਝ ਲਈ ਅਸੀਂ, ਗੁਰਸਾਹਿਬ ਸਿੰਘ ਤੋਂ।
ਇਹ ਵੀਰ ਦਾ ਨਾਮ ਗੁਰਸਾਹਿਬ ਸਿੰਘ ਆ ਤੇ ਇਹਦੇ ਕੋਲੋਂ ਵੀਰ ਜੀ ਦਾ, ਹਾਂ, ਇਹ ਬੰਦਾ ਵੀਰ ਵਪਾਰੀ ਆ, ਇਹਦੇ ਕੋਲ ਕਾਫੀ ਡੰਗਰ ਹੋਏ ਰਹਿੰਦੇ ਆ।
ਤੋਕੜ ਗੱਭਣ ਲਈ ਮੱਝ।
ਸੋ ਤੁਹਾਡੇ ਵਾਸਤੇ ਇਹ ਆਫਰ ਤੋਂ ਦੱਸਿਆ ਵਾ ਵੀ ਇੱਕ ਮਹੀਨੇ ਦਾ ਲਗਾਤਾਰ ਅਸੀਂ ਵੀਡੀਓ ਫ੍ਰੀ ਬਣਾਵਾਂਗੇ, ਕੋਈ ਪੈਸਾ ਨਹੀਂ ਲਵਾਂਗੇ। ਤੇ ਜੇ ਕੋਈ ਲਾਗੇ ਬੰਨੇ ਦਾ ਏਰੀਆ ਦਾ ਹੈਗਾ ਏ, ਸਾਨੂੰ ਫੋਨ ਕਰਕੇ ਸੱਦ ਸਕਦਾ ਏ। ਬਸ ਜਦੋਂ ਥੋੜਾ ਦੂਰ ਵਾ ਤੇ ਉਹਦੇ ਕੋਲੋਂ ਅਸੀਂ ਤਾਂ ਸਿਰਫ ਲਵਾਂਗੇ ਤੇਲ ਖਰਚਾ, ਜਿੰਨਾ ਵੀ ਏਰੀਆ ਦੇ ਹਿਸਾਬ ਨਾਲ ਬਣੂਗਾ। ਤੋ ਬਾਕੀ ਗੁਰਪ੍ਰੀਤ ਦੱਸਣਗੇ, ਕਰੋ ਗੱਲ।
ਠੀਕ ਹੈ ਵੀਰ ਜੀ, ਜੋ ਵੀਰ ਜੀ ਨਾਲ ਕਹਿਤਾ ਕੋਈ ਗੱਲ ਨਹੀਂ ਗੀ, ਆਪਣੇ ਨਾਲ ਸਹਿਮਤੀ ਨਾਲ ਚੱਲਾਂਗੇ ਸਾਰੇ ਭੈਣ ਭਰਾ ਲਾ ਕੇ, ਕੋਈ ਗੱਲ ਨਹੀਂ ਗੀ। ਇੱਕ ਮਹੀਨੇ ਤੱਕ ਉਹ ਭੇਜ ਦਾਂਗੇ ਵੀਡੀਓ ਸਾਰੀ ਵੀਰਾਂ ਨੂੰ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਹੁਣ।
ਮੋਬਾਈਲ ਨੰਬਰ ਆਪਣਾ ਹੈਗਾ 99150 ਤੇ 48814
9915048814।
ਤੇ 48। ਹਾਂਜੀ
ਆਪਣਾ ਨੰਬਰ ਹੈਗਾ ਜੇ 9577740000।
ਹਾਂਜੀ।
ਸੋ ਧੰਨਵਾਦ, ਸਤਿ ਸ੍ਰੀ ਅਕਾਲ।